ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਲੂ ਮਟਰ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਤਾਜ਼ੇ ਮਟਰ ਲੈ ਲਏ ਨੇ। ਮੈਂ ਇੱਕ ਕਟੋਰੀ ਭਰ ਕੇ ਇੱਥੇ ਹਰੇ ਮਟਰ ਲੈ ਲਏ ਨੇ। ਆਪਾਂ ਫਰੋਜ਼ਨ ਮਟਰ ਨਹੀਂ ਯੂਜ਼ ਕਰਾਂਗੇ ਇੱਥੇ, ਤਾਜ਼ੇ ਮਟਰ ਹੀ ਯੂਜ਼ ਕਰਾਂਗੇ। ਤੇ ਨਾਲ ਹੀ ਆਪਾਂ ਲੈ ਲਏ ਨੇ ਆਲੂ। ਚਾਰ ਆਲੂ ਲੈ ਕੇ ਉਹਨਾਂ ਨੂੰ ਮੈਂ ਛਿੱਲ ਕੇ, ਕੱਟ ਕੇ, ਚੰਗੀ ਤਰ੍ਹਾਂ ਧੋ ਕੇ ਪਾਣੀ ਦੇ ਵਿੱਚ ਰੱਖ ਦਿੱਤਾ ਤਾਂ ਜੋ ਇਹ ਕਾਲੇ ਨਾ ਹੋਣ। ਤੇ ਫਿਰ ਥੋੜ੍ਹਾ ਜਿਹਾ ਲਸਣ ਅਦਰਕ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਚੋਪਰ ਦੇ ਵਿੱਚ ਚੌਪ ਕਰ ਦਿੱਤਾ। ਤੇ ਨਾਲ ਹੀ ਦੋ ਵੱਡੇ ਪਿਆਜ਼ ਲੈ ਲਏ ਨੇ, ਇਹਨਾਂ ਨੂੰ ਵੀ ਚੌਪਰ ਦੇ ਵਿੱਚ ਚੰਗੀ ਤਰ੍ਹਾਂ ਚੌਪ ਕਰ ਲਿਆ। ਤੇ ਦੋ ਟਮਾਟਰ ਤੇ ਹਰੀਆਂ ਮਿਰਚਾਂ ਨੂੰ ਵੀ ਚੌਪਰ 'ਚ ਚੌਪ ਕਰਕੇ ਇਸ ਦੀ ਪੇਸਟ ਬਣਾ ਲਈਏ। ਤੁਸੀਂ ਚਾਹੋ ਤਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਚਾਕੂ ਨਾਲ ਚੰਗੀ ਤਰ੍ਹਾਂ ਬਰੀਕ ਬਰੀਕ ਵੀ ਕੱਟ ਸਕਦੇ ਹੋ। ਤੇ ਆਪਾਂ ਹੁਣ ਇੱਕ ਬਰਤਨ ਦੇ ਵਿੱਚ ਇੱਕ ਛੋਟੀ ਕੜਛੀ ਸਰ੍ਹੋਂ ਦਾ ਤੇਲ ਲੈ ਕੇ ਇਹਦੀ ਕੁੜੱਤਣ ਚੰਗੀ ਤਰ੍ਹਾਂ ਕੱਢ ਲਈਏ ਤੇ ਫਲੇਮ ਆਪਾਂ ਲੋ ਹੀ ਰੱਖਣੀ ਹੈ ਹਜੇ। ਤੇ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਤੇ ਇਸ ਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਇੱਕ ਚਮਚ ਜੀਰਾ ਤੇ ਨਾਲ ਹੀ ਪਾ ਦੇਵਾਂਗੇ ਦੋ ਤੇਜ ਪੱਤੇ। ਇਹਨਾਂ ਨਾਲ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਆਪਾਂ ਅੱਜ ਜਿਹੜੀ ਸਬਜ਼ੀ ਬਣਾ ਰਹੇ ਹਾਂ, ਬਿਲਕੁਲ ਹਲਵਾਈ ਦੇ ਤਰੀਕੇ ਦੀ ਬਣਾ ਰਹੇ ਹਾਂ। ਹਲਵਾਈ ਵੀ ਇਸੇ ਤਰੀਕੇ ਨਾਲ ਹੀ ਸਬਜ਼ੀ ਬਣਾਉਂਦੇ ਨੇ ਇਹ ਵਾਲੀ, ਤੇ ਬਹੁਤ ਹੀ ਸਵਾਦ ਬਣਦੀ ਹੈ ਉਹ ਸਬਜ਼ੀ। ਸੇਮ ਉਸੇ ਤਰ੍ਹਾਂ ਦੀ ਆਪਾਂ ਬਣਾਵਾਂਗੇ। 30 ਸੈਕਿੰਡ ਆਪਾਂ ਜੀਰੇ ਨੂੰ ਤੜਕਣ ਦੇਵਾਂਗੇ ਤੇ ਹੁਣ ਇਸ ਦੇ ਵਿੱਚ ਆਪਾਂ ਪਾ ਲਵਾਂਗੇ ਲਸਣ ਅਦਰਕ ਤੇ ਹਲਕਾ ਬਰਾਊਨ ਹੋਣ ਤੱਕ ਇਸ ਨੂੰ ਆਪਾਂ ਭੁੰਨਾਂਗੇ। ਇਸ ਨੂੰ ਆਪਾਂ ਲਗਾਤਾਰ ਹਿਲਾਈ ਜਾਣਾ ਤਾਂ ਜੋ ਇਹ ਜਲੇ ਨਾ। ਇਸ ਨੂੰ ਹਲਕਾ ਬਰਾਊਨ ਹੋਣ ਤੱਕ ਆਪਾਂ ਭੁੰਨਣਾ ਹੈ ਤੇ ਬਹੁਤ ਹੀ ਜਲਦੀ ਇਹ ਹਲਕਾ ਬਰਾਊਨ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਇਸ ਦੇ ਵਿੱਚ ਆਪਾਂ ਪਾ ਦਾਂਗੇ ਪਿਆਜ਼। ਇੱਥੇ ਫਲੇਮ ਆਪਾਂ ਮੀਡੀਅਮ ਕਰ ਦਿੱਤੀ ਹੈ ਤੇ ਮੀਡੀਅਮ ਫਲੇਮ ਤੇ ਵੀ ਹੀ ਆਪਾਂ ਨੇ ਪਿਆਜ਼ ਭੁੰਨਣੇ ਨੇ ਤੇ ਇਸ ਨੂੰ ਵੀ ਹਲਕਾ ਬਰਾਊਨ ਹੋਣ ਤੱਕ ਭੁੰਨਣਾ ਆਪਾਂ। ਪਿਆਜ਼ ਬਹੁਤ ਹੀ ਜਲਦੀ ਬਰਾਊਨ ਹੋ ਜਾਂਦੇ ਨੇ। ਆਪਾਂ ਲਗਾਤਾਰ ਇਹਨਾਂ ਨੂੰ ਭੁੰਨੀ ਜਾਣਾ ਹੈ, ਹਿਲਾਈ ਜਾਣਾ ਨਾਲ ਨਾਲ। ਪਿਆਜ਼ ਬਹੁਤ ਜ਼ਿਆਦਾ ਜਲਦੀ ਬਰਾਊਨ ਹੋ ਜਾਂਦੇ ਨੇ ਤੇ ਦੇਖੋ ਕਿੰਨੀ ਜਲਦੀ ਪਿਆਜ਼ ਬਰਾਊਨ ਹੋ ਗਏ ਨੇ। ਹੁਣ ਆਪਾਂ ਪਾ ਦਾਂਗੇ ਇੱਥੇ ਟਮਾਟਰਾਂ ਦੀ ਪਿਉਰੀ। ਜਿਹੜੇ ਟਮਾਟਰ ਆਪਾਂ ਚੌਪਰ 'ਚ ਚੌਪ ਕੀਤੇ ਨੇ, ਆਪਾਂ ਉਹ ਪਾ ਦਾਂਗੇ ਤੇ ਲਗਾਤਾਰ ਇਸ ਨੂੰ ਹਿਲਾਵਾਂਗੇ। ਆਪਾਂ 3 ਤੋਂ 4 ਮਿੰਟ ਲਈ ਇਹਨਾਂ ਨੂੰ ਹਿਲਾਵਾਂਗੇ। ਉਨੀ ਦੇਰ ਤੱਕ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚੇ। 3-4 ਮਿੰਟ ਹੋ ਗਏ ਨੇ ਇਹਨਾਂ ਨੂੰ ਭੁੰਨਦੇ ਹੋਏ। ਹੁਣ ਆਪਾਂ ਇਸ ਦੇ ਵਿੱਚ ਪਾ ਦਾਂਗੇ ਅੱਧਾ ਚਮਚ ਹਲਦੀ ਦਾ, ਇੱਕ ਚਮਚ ਭਰ ਕੇ ਦੇਗੀ ਮਿਰਚ ਅੱਧਾ ਚਮਚ ਕਾਲੀ ਮਿਰਚ ਤੇ ਸਵਾਦ ਅਨੁਸਾਰ ਨਮਕ ਪਾ ਦਾਂਗੇ ਆਪਾਂ ਇਸ ਦੇ ਵਿੱਚ। ਮੈਂ 1 ਚਮਚ ਨਮਕ ਪਾਇਆ, ਤੁਸੀਂ ਆਪਣੇ ਹਿਸਾਬ ਨਾਲ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਲੈਣਾ ਇਹਦੇ ਵਿੱਚ। ਆਪਾਂ ਹੁਣ ਇਸ ਨੂੰ 2 ਤੋਂ 3 ਮਿੰਟ ਲਈ ਇਸੇ ਤਰ੍ਹਾਂ ਹੀ ਭੁੰਨਾਂਗੇ। 2 ਤੋਂ 3 ਮਿੰਟ ਹੋ ਗਏ ਨੇ ਮੈਨੂੰ ਇਸ ਨੂੰ ਭੁੰਨਦੇ ਹੋਏ ਤੇ ਹੁਣ ਆਪਾਂ ਇਸ ਨੂੰ ਢੱਕ ਕੇ ਬਿਲਕੁਲ ਲੋ ਫਲੇਮ ਦੇ ਉੱਪਰ 4 ਮਿੰਟ ਲਈ ਭੁੰਨ ਲਾਂਗੇ। 4 ਤੋਂ 5 ਮਿੰਟ ਹੀ ਲੱਗਣਗੇ ਇਸ ਨੂੰ ਭੁੰਨਦੇ। ਤੇ ਦੇਖੋ, 4 ਤੋਂ 5 ਮਿੰਟ ਹੋਏ, ਮਸਾਲਾ ਚੰਗੀ ਤਰ੍ਹਾਂ ਭੁੰਨ ਗਿਆ। ਵਿੱਚ ਵਿੱਚ ਆਪਾਂ ਇਸ ਨੂੰ ਹਿਲਾਉਂਦੇ ਜਾਣਾ। ਆਪਾਂ 3 ਮਿੰਟ ਬਾਅਦ ਖੋਲ ਕੇ ਇਸ ਨੂੰ ਹਿਲਾ ਲਿਆ ਸੀ। 2 ਮਿੰਟ ਆਪਾਂ ਇਹਨੂੰ 1 ਜਾਂ 2 ਮਿੰਟ ਲਈ ਭੁੰਨਾਂਗੇ ਹੋਰ। ਟੋਟਲ 5 ਮਿੰਟ ਹੋ ਗਏ ਨੇ ਤੇ ਮਸਾਲਾ ਦੇਖੋ ਕਿੰਨਾ ਵਧੀਆ ਭੁੰਨਿਆ ਗਿਆ। ਇਸਨੇ ਤੇਲ ਛੱਡਣਾ ਵੀ ਸ਼ੁਰੂ ਕਰ ਦਿੱਤਾ। ਟੋਟਲ ਆਪਾਂ 5 ਮਿੰਟ ਮਸਾਲਾ ਢੱਕ ਕੇ ਭੁੰਨਿਆ ਤੇ ਉਸ ਨੂੰ ਵਿੱਚੋਂ ਦੀ ਆਪਾਂ ਇੱਕ ਵਾਰੀ ਹਿਲਾ ਲਿਆ ਸੀ। ਬਹੁਤ ਹੀ ਜ਼ਿਆਦਾ ਵਧੀਆ ਮਸਾਲਾ ਭੁੰਨਿਆ ਗਿਆ। ਦੇਖੋ, ਮਸਾਲੇ ਦੀ ਰੰਗਤ ਕਿੰਨੀ ਜ਼ਿਆਦਾ ਵਧੀਆ ਆ ਗਈ ਹੈ। ਨਾਲ ਹੀ ਇਸ ਦੇ ਆਪਾਂ ਪਾ ਦਾਂਗੇ 1 ਚਮਚ ਬੇਸਨ ਤੇ ਇਸ ਨੂੰ ਵੀ ਆਪਾਂ 1 ਤੋਂ 2 ਮਿੰਟ ਲਈ ਇਸੇ ਤਰ੍ਹਾਂ ਹੀ ਭੁੰਨ ਲਾਂਗੇ, ਤਾਂ ਜੋ ਬੇਸਨ ਦਾ ਜਿਹੜਾ ਕੱਚਾਪਨ ਹੈ ਉਹ ਸਬਜ਼ੀ ਵਿੱਚ ਨਾ ਆਏ, ਸਬਜ਼ੀ ਸਾਡੀ ਖਰਾਬ ਨਾ ਹੋਏ। ਇਸ ਲਈ ਇਸ ਨੂੰ 1-2 ਮਿੰਟ ਲਈ ਭੁੰਨਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਪਾ ਦਾਂਗੇ ਮਟਰ, ਨਾਲ ਹੀ ਇਸ ਦੇ ਪਾ ਦਾਂਗੇ ਆਪਾਂ ਆਲੂ। ਤੇ ਹੁਣ ਇਸ ਨੂੰ ਆਪਾਂ ਬਿਨਾਂ ਢਕੇ ਹੋਏ 2-3 ਮਿੰਟ ਤੱਕ ਇਸੇ ਤਰ੍ਹਾਂ ਭੁੰਨੀ ਜਾਵਾਂਗੇ। ਇਸ ਨੂੰ ਹਜੇ ਆਪਾਂ ਢੱਕਣਾ ਨਹੀਂ ਹੈ। 3 ਮਿੰਟ ਆਪਾਂ ਇਸ ਨੂੰ ਲਗਾਤਾਰ ਮਸਾਲੇ ਦੇ ਨਾਲ ਹੀ ਭੁੰਨਣਾ ਹੈ। ਕਈ ਆਲੂ ਮਟਰ ਪਾਉਂਦੇ ਹੀ ਇਸ ਨੂੰ ਢੱਕ ਦਿੰਦੇ ਨੇ, ਅਜਿਹਾ ਬਿਲਕੁਲ ਨਹੀਂ ਕਰਨਾ। ਆਪਾਂ ਪਹਿਲਾਂ 2-3 ਮਿੰਟ ਇਸੇ ਤਰ੍ਹਾਂ ਹੀ ਇਸ ਨੂੰ ਮਸਾਲੇ ਦੇ ਵਿੱਚ ਭੁੰਨਾਂਗੇ। ਇਹਦੇ ਨਾਲ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ ਇਸ ਤਰ੍ਹਾਂ ਭੁੰਨਣ ਨਾਲ। ਹੁਣ ਇਹ ਚੰਗੀ ਤਰ੍ਹਾਂ ਭੁੰਨਿਆ ਗਿਆ ਤੇ ਆਪਾਂ ਇੱਕ ਸਾਈਡ ਤੇ ਆਪਾਂ ਇੱਕ ਕਟੋਰੀ ਦੇ ਵਿੱਚ ਕਿਚਨ ਕਿੰਗ ਮਸਾਲਾ ਜਾਂ ਫਿਰ ਮੈਗੀ ਦਾ ਮਸਾਲਾ ਹੁੰਦਾ ਜਿਹੜਾ, ਉਹ 1 ਚਮਚ ਕਟੋਰੀ ਦੇ ਵਿੱਚ ਪਾ ਕੇ ਤੇ ਥੋੜਾ ਜਿਹਾ ਪਾਣੀ ਪਾ ਕੇ ਸਾਈਡ ਤੇ ਰੱਖ ਦਾਂਗੇ। ਇਹ ਜ਼ਰੂਰ ਪਾਣਾ, ਜਾਂ ਤੁਸੀਂ ਕਿਚਨ ਕਿੰਗ ਮਸਾਲਾ ਪਾ ਲਓ ਜਾਂ ਮੈਗੀ ਦਾ ਮਸਾਲਾ ਪਾ ਲਓ। ਤੇ ਹੁਣ ਆਪਾਂ ਆਲੂ ਮਟਰ ਦੇ ਵਿੱਚ 1.5 ਗਲਾਸ ਪਾਣੀ ਦਾ ਪਾ ਲਿਆ। ਜੇ ਤੁਸੀਂ ਤਰੀ ਥੋੜੀ ਪਤਲੀ ਖਾਂਦੇ ਹੋ ਤਾਂ ਤੁਸੀਂ 2 ਗਲਾਸ ਪਾਣੀ ਵੀ ਪਾ ਸਕਦੇ ਹੋ ਇਸ ਦੇ ਵਿੱਚ।
ਹਲੇ ਇੱਕ ਵਾਰੀ ਇਸ ਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਇਸੇ ਤਰ੍ਹਾਂ ਹੀ ਉਬਾਲਾ ਆਉਣ ਦੇਵਾਂਗੇ। ਦੇਖੋ, ਉਬਾਲਾ ਆਣਾ ਸ਼ੁਰੂ ਹੋ ਗਿਆ ਤੇ ਇਸ ਸਟੇਜ ਤੇ ਆਪਾਂ ਢੱਕਣ ਦੇ ਕੇ ਇਸ ਨੂੰ ਢੱਕ ਦੇਵਾਂਗੇ ਤੇ 3 ਮਿੰਟ ਬਾਅਦ ਖੋਲਾਂਗੇ। 3 ਮਿੰਟ ਹੋ ਗਏ ਨੇ ਤੇ ਜਿਹੜਾ ਆਪਾਂ ਕਿਚਨ ਕਿੰਗ ਮਸਾਲਾ ਜਾਂ ਫਿਰ ਮੈਗੀ ਮਸਾਲਾ ਭੇ ਕੇ ਰੱਖਿਆ ਹੋਇਆ, ਉਹ ਇਹਦੇ ਵਿੱਚ ਪਾ ਦਾਂਗੇ ਤੇ ਇਸ ਨੂੰ ਦੁਬਾਰਾ ਤੋਂ ਹਿਲਾ ਕੇ ਢੱਕ ਦੇਵਾਂਗੇ। ਤੇ 12 ਤੋਂ 15 ਮਿੰਟ ਦੇ ਵਿੱਚ ਹੀ ਆਲੂ ਗਲ ਜਾਣਗੇ ਤੇ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਇਸ ਨੂੰ ਵਿੱਚੋਂ ਦੀ ਦੋ ਕੁ ਵਾਰੀ ਖੋਲ ਕੇ ਹਿਲਾ ਲੈਣਾ ਤਾਂ ਜੋ ਮਸਾਲਾ ਥੱਲੇ ਜਲੇ ਨਾ। ਟੋਟਲ 15 ਮਿੰਟ ਲੱਗੇ ਨੇ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਏ। ਆਪਾਂ ਇਸ ਨੂੰ ਚੈੱਕ ਕਰਦੇ ਹਾਂ ਹੁਣੇ ਆਲੂ ਨੂੰ। ਇਹ ਬੜੇ ਹੀ ਵਧੀਆ ਤਰੀਕੇ ਨਾਲ ਗਲ ਗਏ ਨੇ। ਦੇਖੋ, ਆਲੂ ਕਿੰਨੇ ਵਧੀਆ ਗਲ ਗਏ ਨੇ ਤੇ ਸਬਜ਼ੀ ਦੀ ਰੰਗਤ ਵੀ ਬਹੁਤ ਹੀ ਜ਼ਿਆਦਾ ਵਧੀਆ ਆ ਗਈ ਏ। ਤੁਸੀਂ ਵੀ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇਖਣਾ, ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ, ਬਿਲਕੁਲ ਹਲਵਾਈ ਦੇ ਤਰੀਕੇ ਦੀ। ਤੇ ਇਸ ਦੇ ਵਿੱਚ ਇੱਕ ਚਮਚ ਭਰ ਕੇ ਕਸੂਰੀ ਮੇਥੀ ਪਾ ਦੇਵਾਂਗੇ। ਹੱਥਾਂ ਨਾਲ ਮਸਲ ਕੇ ਚੰਗੀ ਤਰ੍ਹਾਂ ਪਾਣੀ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਅੱਧਾ ਚਮਚ ਗਰਮ ਮਸਾਲਾ ਤੇ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ ਇਸ ਦੇ ਵਿੱਚ ਪਾ ਦਾਂਗੇ ਤੇ ਸਬਜ਼ੀ ਸਾਡੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਹੈ। ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਹੀ ਵਧੀਆ ਲੱਗੀ ਹੋਏਗੀ। ਹਲਵਾਈ ਦੇ ਤਰੀਕੇ ਦੀ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਹੈ।